ਨਮਸਕਾਰ ਦੋਸਤੋ, ਮੈਂ ਸੰਨੀ ਸਰੋਵਾ, ਨੈਵਰ ਗਿਵ ਅਪ ਸੰਸਥਾ ਫਾਜ਼ਿਲਕਾ ਦਾ ਪ੍ਰਧਾਨ। ਅੱਜ ਸਾਡੇ ਬਾਊ ਜੀ ਬੈਠੇ ਨੇ, ਇਹਨਾਂ ਨੂੰ ਅਸੀਂ ਕਈ ਸਾਲਾਂ ਤੋਂ ਹੀ ਦੇਖ ਰਹੇ ਹਾਂ, ਜੋ ਆਪਣਾ ਪਾਰਕ ਨੈਵਰ ਗਿਵ ਅਪ ਸੰਸਥਾ ਫਾਜ਼ਿਲਕਾ ਵੱਲੋਂ ਬਣਾਇਆ ਗਿਆ ਸੀ, ਬੈਂਚ ਵੀ ਰਖਾਏ ਗਏ ਸੀ, ਤਾਂ ਇਹ ਹਰ ਰੋਜ਼ ਆਉਂਦੇ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਦੋਸਤੋ ਵੀ ਇਹ ਸਵੇਰ ਸੈਰ ਕਰਨ ਆਉਂਦੇ ਨੇ ਤੇ ਇਹਨਾਂ ਨੂੰ ਕਿਵੇਂ ਲੱਗਦਾ ਹੈ। ਹਾਂਜੀ, ਨਮਸਕਾਰ ਬਾਊ ਜੀ।
ਨਮਸਕਾਰ ਜੀ।
ਕੀ ਨਾਮ ਹੈ ਬਾਊ ਜੀ ਤੁਹਾਡਾ?
ਰਮੇਸ਼ ਸਚਦੇਵਾ ਜੀ।
ਤੁਸੀਂ ਡੇਲੀ ਆਉਂਦੇ ਹੋ ਪਾਰਕ 'ਚ?
ਅਹ ਮਹੀਨੇ ਚ ਘੱਟ ਤੋਂ ਘੱਟ ਵੀ ਪੰਦਰਾਂ ਤੋਂ ਵੀਹ ਦਿਨ ਜ਼ਰੂਰ ਹੁੰਦੀ ਹੈ ਜੀ।
ਕਿਵੇਂ ਲੱਗਦਾ ਹੈ ਬਾਊ ਜੀ ਵੈਸੇ?
ਨਹੀਂ, ਬਹੁਤ ਵਧੀਆ। ਤੁਹਾਡੀ ਸੰਸਥਾ ਹੈ ਜਿਹੜੀ ਮਿਹਨਤ ਕਰ ਰਹੀ ਹੈ ਆਉਣ ਵਾਲੀ ਪੀੜ੍ਹੀਆਂ ਵਾਸਤੇ, ਅਹ ਜਿਹੜੇ ਵ੍ਰਿਕਸ਼ ਲਾਏ ਨੇ, ਫਲ ਫੁੱਲ ਲਾਏ ਨੇ, ਹਰਿਆਲੀ ਕੀਤੀ ਹੈ। ਇਸ ਲਈ ਅਸੀਂ ਇਸ ਸੰਸਥਾ ਇਸ ਲਈ ਇਸ ਸੰਸਥਾ ਦੇ ਸ਼ੁਕਰਗੁਜ਼ਾਰ ਹਾਂ ਵੀ ਜਿਨ੍ਹਾਂ ਨੇ ਪਰਿਆਵਰਨ ਨੂੰ ਲੈ ਕੇ, ਕਿਉਂਕਿ ਗਰਮੀ ਦੇ ਮਾਹੌਲ ਦੇ ਵਿੱਚ ਜਾਂ ਸਰਦੀ ਦੇ ਮਾਹੌਲ ਦੇ ਵਿੱਚ ਬੈਠਣ ਦੀ ਥਾਂ ਨਹੀਂ ਕਿਤੇ ਮਿਲਦੀ, ਕੋਈ ਬਰਸਾਤ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਤੇ ਬੈਂਚ ਤੇ ਚੀਜ਼ਾਂ ਲਵਾਈਆਂ ਨੇ, ਇਹਨਾਂ ਦੀ ਮਿਹਨਤ ਨੂੰ ਅਸੀਂ ਹੋਰ ਸਲਾਮ ਕਰਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਅਗਾਂਹ ਤੋਂ ਅਗਾਂਹ ਇਹ ਇਸ ਚੀਜ਼ ਨੂੰ ਹੋਰ ਵੀ ਵਧਾਵਾ ਦੇਣ।
ਧੰਨਵਾਦ ਬਾਊ ਜੀ। ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਲੋਕ ਇੱਥੇ ਬਹਿੰਦੇ ਨੇ ਆ ਕੇ ਸ਼ਾਮ ਨੂੰ? ਸਵੇਰ ਤਾਂ ਸਵੇਰੇ ਤਾਂ ਚਲੋ ਬਜ਼ੁਰਗ ਲੋਕ ਆਉਂਦੇ ਨੇ, ਸ਼ਾਮ ਨੂੰ ਜਿਹੜੇ?
ਇਹ ਸੰਦੇਸ਼ ਹੈ ਵੀ ਇੱਥੇ ਬੈਠ ਕੇ ਕਿਸੇ ਵੀ ਤਰ੍ਹਾਂ ਦੀ ਗੰਦਗੀ ਨਾ ਪਾਓ। ਜੇ ਕੋਈ ਖਾਣ ਪੀਣ ਕਰਦੇ ਹੋ ਤੇ ਜਿਹੜਾ ਉਹਦਾ ਕੂੜਾ ਕਰਕਟ ਹੈ, ਉਹਨੂੰ ਨਾਲ ਲੈ ਕੇ ਜਾਓ। ਕੋਈ ਵੀ ਪਲਾਸਟਿਕ ਦੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਕਿ ਪਰਿਆਵਰਨ ਲਈ ਇਹ ਖਤਰਨਾਕ ਨੇ, ਪਲਾਸਟਿਕ ਤੋਂ ਬਚਾਓ।
ਇਹ ਬਾਊ ਜੀ, ਜਦੋਂ ਇਸ ਰੋਡ ਤੇ ਕੋਈ ਪਾ- ਬੈਠਣ ਦੀ ਥਾਂ ਨਹੀਂ ਹੁੰਦੀ ਸੀ ਤੇ ਹੁਣ ਆਪਾਂ ਪਾਰਕ ਬਣਾਤਾ ਹੈ, ਤੁਹਾਨੂੰ ਵਧੀਆ ਲੱਗਦਾ ਹੈ?
ਇਹ ਤਾਂ ਬਹੁਤ ਵਧੀਆ ਜੀ। ਇਹ ਤਾਂ ਜਿਹੜਾ ਵੀ ਕੋਈ ਆਉਂਦਾ ਤੁਹਾਡੇ ਇਸ ਚੀਜ਼ ਦੇ ਗੁਣ ਗਾਉਂਦਾ ਹੈ। ਜਿਹਨੂੰ ਇਹ ਇਹ ਵੀ ਨਹੀਂ ਪਤਾ ਵੀ ਇਹ ਸੰਸਥਾ ਕਿਹਨਾਂ ਤੋਂ ਚੱਲਦੀ ਹੈ, ਉਹ ਵੀ ਇਸ ਚੀਜ਼ ਨੂੰ ਮੰਨਦਾ ਹੈ ਵੀ ਭਈ ਕੋਈ ਚੰਗਾ ਕਰਮ ਕਰਨ ਵਾਲੇ ਫਾਜ਼ਿਲਕਾ ਦੇ ਵਿੱਚ ਸੱਜਣ ਹੈਗੇ।
ਤੇ ਕੋਈ ਪਹਿਲਾਂ ਜਿਵੇਂ ਬੂਟੇ ਆਪਾਂ ਛੋਟੇ ਛੋਟੇ ਲਾਏ ਸੀ, ਅੱਜ ਵੱਡੇ ਹੋ ਚੁੱਕੇ ਨੇ।
ਇਹ ਤਾਂ ਦੇਖੋ ਜੀ, ਕੋਈ ਵੀ ਜਿਹੜਾ ਬੂਟਾ ਲੱਗਦਾ ਹੈ, ਉਹ ਜਿਵੇਂ ਜਿਵੇਂ ਵੱਟ ਵ੍ਰਿਕਸ਼ ਬਣਦਾ ਹੈ, ਉਹਦੀ ਛਾਂ ਵਿੱਚ ਬੜੇ ਲੋਕ ਬੈਠਦੇ ਆ, ਉਸ ਚੀਜ਼ ਦੇ ਫਲ ਵੀ ਖਾਂਦੇ ਆ, ਉਸ ਚੀਜ਼ ਦੀ ਹਵਾ ਵੀ ਲੈਂਦੇ ਨੇ। ਇਸ ਲਈ ਇਸ ਤਾਂ ਚਾਹੁੰਦੇ ਆ ਵੀ ਇਸ ਨੂੰ ਬੂਟਿਆਂ ਨੂੰ ਹੋਰ ਵਧਾਵਾ ਦਿੱਤਾ ਜਾਵੇ, ਰੰਗ ਬਰੰਗੇ ਬੂਟੇ ਲਾਏ ਜਾਣ, ਫੁੱਲ ਲਾਏ ਜਾਣ, ਜਿਹਦੇ ਨਾਲ ਕਿ ਇਸ ਨੂੰ ਵੇਖ ਕੇ ਇਸੇ ਤਰ੍ਹਾਂ ਦੇ ਹੋਰ ਵੀ ਹਰ ਰੋਡ ਤੇ ਚੀਜ਼ਾਂ ਬਣਨ।
ਬਿਲਕੁਲ ਬਾਊ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਇੰਨੀ ਤਾਰੀਫ ਕੀਤੀ। ਤੇ ਮੈਂ ਹੋਰ ਵੀ ਜਿਹੜੇ ਸੈਰ ਕਰਨ ਲੋਕ ਆਉਂਦੇ ਨੇ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸਵੇਰ ਦੇ ਟਾਈਮ ਇੱਥੇ ਆਰਾਮ ਜ਼ਰੂਰ ਕਰਨ ਅਤੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਸਾਡਾ ਸਹਿਯੋਗ ਕਰਨ। ਇਹਦੇ ਨਾਲ ਦੇ ਪਾਰਕ ਆਪਾਂ ਹੋਰ ਵੀ ਫਾਜ਼ਿਲਕਾ ਦੇ ਅੰਦਰ ਜੇ ਕੋਈ ਇਹੋ ਜਿਹੀ ਜਗ੍ਹਾ ਪਈ ਹੈ ਜਿੱਥੇ ਬਿਲਕੁਲ ਅ, ਗੰਦਗੀ ਹੈ ਜਾਂ ਕੋਈ ਕੰਮ ਦੀ ਨਹੀਂ ਹੈ, ਉੱਥੇ ਆਪਾਂ ਬੂਟੇ ਲਾ ਕੇ ਬਹਿਣ ਦੀ ਥਾਂ ਬਣਾਈਏ। ਤਾਂ ਬਹੁਤ ਬਹੁਤ ਧੰਨਵਾਦ।